ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਕੱਲ੍ਹ ਵਾਲੀ ਵੀਡੀਓ ਦਾ ਸੈਕਿੰਡ ਪਾਰਟ ਲੈ ਕੇ ਆਏ ਹਾਂ, ਜਿਹੜੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝ ਪਾਈ ਸੀ ਕਿ ਜਿਹੜੇ ਲੋਕਾਂ ਦੀ ਨੀਂਦ ਸਵੇਰੇ 3 ਵਜੇ ਤੋਂ 5 ਵਜੇ ਦੇ ਵਿੱਚ ਖੁੱਲ੍ਹਦੀ ਏ, ਕਿ ਉਹਨਾਂ ਲਈ ਇਹ ਸ਼ੁਭ ਨੇ ਸੰਕੇਤ ਜਾਂ ਅਸ਼ੁਭ ਨੇ। ਅੱਜ ਦੀ ਵੀਡੀਓ ਦਾ ਦੂਸਰਾ ਪਾਰਟ ਤੁਹਾਡੇ ਲਈ ਅਸੀਂ ਲੈ ਕੇ ਆਏ ਹਾਂ। ਜਿਨ੍ਹਾਂ ਭੈਣ ਭਰਾਵਾਂ ਨੇ ਇਹ ਵੀਡੀਓ ਦਾ ਪਹਿਲਾ ਪਾਰਟ ਨਹੀਂ ਦੇਖਿਆ, ਉਹ ਜਾ ਕੇ ਜ਼ਰੂਰ ਦੇਖਣ। ਤੁਹਾਡੇ ਲਈ ਇਹ ਵੀਡੀਓ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਹੁਣ ਆਓ ਸਭ ਤੋਂ ਪਹਿਲਾਂ ਸ਼ੁਭ ਸੰਕੇਤ ਬਾਰੇ ਗੱਲ ਕਰੀਏ। ਹੁਣ ਆਉਣ ਵਾਲਾ ਸਮਾਂ ਸਵੇਰੇ 4 ਤੋਂ 5 ਵਜੇ ਦੇ ਵਿਚਕਾਰ ਏ। ਜੇਕਰ ਤੁਸੀਂ ਇਸ ਸਮੇਂ ਜਾਗਦੇ ਹੋ, ਭਾਵੇਂ ਇਹ ਕਿਸੇ ਵੀ ਕਾਰਨ ਕਰਕੇ ਹੋਵੇ, ਚਾਹੇ ਤੁਸੀਂ ਵਾਸ਼ਰੂਮ ਜਾਣਾ ਹੋਵੇ ਜਾਂ ਫਿਰ ਅਚਾਨਕ ਝਟਕੇ ਦੇ ਨਾਲ ਹੋਵੇ ਜਾਂ ਬਿਨਾਂ ਕਿਸੇ ਕਾਰਨ ਦੇ, ਤਾਂ ਡਰੋ ਨਾ, ਸਗੋਂ ਮੁਸਕਰਾਓ, ਖੁਸ਼ ਰਹੋ, ਕਿਉਂਕਿ ਇਹ ਇਸ ਗੱਲ ਦਾ ਸੰਕੇਤ ਹੈ ਕਿ ਬ੍ਰਹਿਮੰਡ ਦੀਆਂ ਸ਼ਕਤੀਆਂ ਹੁਣ ਤੁਹਾਡੇ ਹੱਕ ਦੇ ਵਿੱਚ ਹਨ। ਇਹ ਬ੍ਰਹਮਾ ਮਹੂਰਤ ਦਾ ਸਮਾਂ ਹੈ ਜਦੋਂ ਧਰਤੀ ਤੇ ਸਭ ਤੋਂ ਪਵਿੱਤਰ ਊਰਜਾ ਸਰਗਰਮ ਹੁੰਦੀ ਹੈ। ਦੇਵਤੇ, ਰਿਸ਼ੀ, ਤਪਸਵੀ ਤੇ ਸਾਧਕ ਸਾਰੇ ਇਸ ਸਮੇਂ ਨੂੰ ਆਪਣੇ ਧਿਆਨ ਦੇ ਲਈ ਚੁਣਦੇ ਨੇ। ਤੇ ਜੇਕਰ ਇਸ ਸਮੇਂ ਤੁਹਾਡੀਆਂ ਅੱਖਾਂ ਖੁੱਲ੍ਹ ਰਹੀਆਂ ਤਾਂ ਮੰਨ ਲਓ ਕਿ ਪਰਮਾਤਮਾ ਖੁਦ ਤੁਹਾਨੂੰ ਜਗਾ ਰਿਹਾ ਹੈ। ਇਹ ਇਸ ਗੱਲ ਦਾ ਸੰਕੇਤ ਹੈ ਕਿ ਤੁਹਾਡਾ ਚੰਗਾ ਸਮਾਂ ਸ਼ੁਰੂ ਹੋਣ ਵਾਲਾ ਹੈ। ਪਰਮਾਤਮਾ ਤੁਹਾਡੇ ਕੰਮਾਂ ਤੋਂ ਖੁਸ਼ ਹੈ ਤੇ ਹੁਣ ਤੁਹਾਡੀ ਤਰੱਕੀ ਦਾ ਰਸਤਾ ਖੁੱਲ੍ਹਣ ਵਾਲਾ ਹੈ। ਇਹ ਉਹ ਪਲ ਹੈ ਜਦੋਂ ਪਰਮਾਤਮਾ ਖੁਦ ਤੁਹਾਡੇ ਕੋਲ ਆਉਂਦੇ ਨੇ ਤੇ ਚੁੱਪਚਾਪ ਕਹਿੰਦੇ ਨੇ ਕਿ ਤੁਹਾਡੇ ਮੈਂ ਨਾਲ ਹਾਂ। ਇਸ ਲਈ ਇਸ ਬ੍ਰਹਮ ਪਲ ਨੂੰ ਵਿੱਚ ਤੁਸੀਂ ਬਿਲਕੁਲ ਵੀ ਨਾ ਘਬਰਾਓ, ਸਗੋਂ ਆਪਣੀਆਂ ਅੱਖਾਂ ਬੰਦ ਕਰੋ ਤੇ ਦੇਵੀ ਦੇਵਤਿਆਂ ਦਾ ਦੇਵਤਿਆਂ ਦੇ ਦੇਵਤਾ ਮਹਾਦੇਵ ਨੂੰ ਯਾਦ ਕਰੋ। ਹੌਲੀ ਹੌਲੀ ਮੰਤਰ ਓਮ ਨਮः ਸ਼ਿਵਾਏ ਦਾ ਜਾਪ ਕਰੋ। ਹਰ ਜਾਪ ਦੇ ਨਾਲ ਤੁਸੀਂ ਦੇਖੋਗੇ ਕਿ ਤੁਹਾਡੇ ਅੰਦਰ ਇੱਕ ਊਰਜਾ ਉਤਰ ਰਹੀ ਹੈ, ਇੱਕ ਸ਼ਾਂਤੀ, ਇੱਕ ਬ੍ਰਹਮਤਾ। ਇਹ ਸਮਾਂ ਤੁਹਾਡੇ ਜੀਵਨ ਦਾ ਸਭ ਤੋਂ ਵੱਡਾ ਸੰਕੇਤ ਬਣ ਸਕਦਾ ਹੈ, ਜੇਕਰ ਤੁਸੀਂ ਇਸ ਨੂੰ ਸਮਝਦੇ ਹੋ, ਕਿਉਂਕਿ ਇਸ ਸਮੇਂ ਜਾਗਣਾ ਕਿਸਮਤ ਦਾ ਨਤੀਜਾ ਨਹੀਂ ਹੈ, ਬਲਕਿ ਪਿਛਲੇ ਜਨਮਾਂ ਦੇ ਚੰਗੇ ਕਰਮਾਂ ਦਾ ਨਤੀਜਾ ਹੈ। ਇਸ ਲਈ ਜੇਕਰ ਤੁਸੀਂ ਸਵੇਰੇ 4 ਤੋਂ 5 ਵਜੇ ਦੇ ਵਿਚਕਾਰ ਉੱਠਦੇ ਹੋ, ਤਾਂ ਇਸ ਨੂੰ ਸੰਜੋਗ ਨਾ ਸਮਝੋ, ਇਹ ਤੁਹਾਡੇ ਬ੍ਰਹਮ ਕਿਸਮਤ ਦਾ ਪਹਿਲਾ ਦਰਵਾਜ਼ਾ ਹੈ। ਹਰ ਵਾਰ ਜਦੋਂ ਤੁਸੀਂ ਉੱਠਦੇ ਹੋ ਤਾਂ ਆਪਣੇ ਮਨ ਵਿੱਚ ਘੱਟੋ ਘੱਟ 11 ਵਾਰ ਓਮ ਨਮः ਸ਼ਿਵਾਏ ਦਾ ਜਾਪ ਕਰੋ, ਫਿਰ ਸ਼ਾਂਤੀ ਦੇ ਨਾਲ ਸੌਂ ਜਾਓ। ਤੁਸੀਂ ਦੇਖੋਗੇ ਕਿ ਉਹ ਸਭ ਕੁਝ ਜਿਸ ਦੀ ਤੁਸੀਂ ਸਾਲਾਂ ਤੋਂ ਉਡੀਕ ਕੀਤੀ ਹੈ, ਜਲਦੀ ਹੀ ਤੁਹਾਡੀ ਜ਼ਿੰਦਗੀ ਵਿੱਚ ਆਉਣ ਵਾਲਾ ਹੈ। ਜੇਕਰ ਤੁਸੀਂ ਵੀ ਕਦੇ ਅਜਿਹਾ ਅਨੁਭਵ ਕੀਤਾ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਮਹਾਦੇਵ ਜ਼ਰੂਰ ਲਿਖਿਓ। ਇੱਕ ਹੋਰ ਹੈਰਾਨੀਜਨਕ ਰਹੱਸ ਵੱਲ ਵਧੀਏ। ਗੱਲ ਕਰਦੇ ਹਾਂ ਸੁਪਨੇ ਦੀ। ਉਹ ਸੁਪਨੇ ਜਿੱਥੇ ਪਰਮਾਤਮਾ ਸਾਡੇ ਨਾਲ ਚੁੱਪਚਾਪ ਗੱਲ ਕਰਦਾ ਹੈ, ਤੇ ਕਈ ਵਾਰ ਜਦੋਂ ਅਸੀਂ ਜਾਗਦੇ ਹਾਂ, ਸੰਸਾਰ ਵਿੱਚ ਸੰਕੇਤਾਂ ਨੂੰ ਸਮਝਣ ਵਿੱਚ ਅਸਮਰਥ ਹੁੰਦੇ ਹਾਂ, ਤਾਂ ਪਰਮਾਤਮਾ, ਬ੍ਰਹਿਮੰਡ, ਸਾਡੇ ਪੂਰਵਜ ਜਾਂ ਅਦਿੱਖ ਸ਼ਕਤੀਆਂ ਸੁਪਨਿਆਂ ਦੇ ਰਾਹੀਂ ਸਾਡੇ ਨਾਲ ਸੰਚਾਰ ਕਰਦੀਆਂ ਨੇ। ਪਰ ਸਵਾਲ ਇਹ ਹੈ ਕਿ ਕੀ ਤੁਸੀਂ ਉਹਨਾਂ ਸੰਕੇਤਾਂ ਨੂੰ ਪਹਿਚਾਣਦੇ ਹੋ? ਕੀ ਤੁਹਾਨੂੰ ਵਾਰ-ਵਾਰ ਕੁਝ ਚੇਤਾਵਨੀ ਮਿਲ ਰਹੀ ਹੈ, ਪਰ ਤੁਸੀਂ ਇਸ ਨੂੰ ਸੁਪਨਾ ਸਮਝ ਕੇ ਭੁੱਲ ਜਾਂਦੇ ਹੋ? ਤਾਂ ਅੱਜ ਅਸੀਂ ਤੁਹਾਨੂੰ ਤਿੰਨ ਸਭ ਤੋਂ ਸ਼ਕਤੀਸ਼ਾਲੀ ਸੁਪਨਿਆਂ ਦੇ ਸੰਕੇਤ ਦੱਸਾਂਗੇ, ਜਿਨ੍ਹਾਂ ਨੂੰ ਜੇਕਰ ਤੁਸੀਂ ਸਮਝਦੇ ਹੋ ਤਾਂ ਤੁਸੀਂ ਇੱਕ ਵੱਡੀ ਆਫਤ ਤੋਂ ਬਚ ਸਕਦੇ ਹੋ ਜਾਂ ਵੱਡੀ ਖੁਸ਼ਕਿਸਮਤੀ ਪ੍ਰਾਪਤ ਕਰ ਸਕਦੇ ਹੋ। ਸੁਪਨੇ ਦੇ ਵਿੱਚ ਸੱਪ ਦੇਖਣਾ। ਜੇਕਰ ਤੁਸੀਂ ਆਪਣੇ ਸੁਪਨੇ ਦੇ ਵਿੱਚ ਸੱਪ ਦੇਖ ਰਹੇ ਹੋ ਤਾਂ ਇਹ ਇੱਕ ਚੰਗਾ ਸੰਕੇਤ ਨਹੀਂ ਹੈ। ਇਹ ਇੱਕ ਸੰਕੇਤ ਹੈ ਕਿ ਤੁਹਾਡੇ ਆਲੇ ਦੁਆਲੇ ਨਕਾਰਾਤਮਕ ਊਰਜਾ ਜਾਂ ਲੁਕੇ ਹੋਏ ਦੁਸ਼ਮਣ ਸਰਗਰਮ ਹੋ ਰਹੇ ਨੇ। ਇਹ ਇੱਕ ਚੇਤਾਵਨੀ ਹੈ ਕਿ ਕੋਈ ਵੱਡੀ ਮੁਸੀਬਤ, ਧੋਖਾ ਜਾਂ ਸੰਕਟ ਤੁਹਾਡੇ ਜੀਵਨ ਦੇ ਵੱਲ ਵਧ ਰਿਹਾ ਹੈ। ਤੇ ਕਰਨਾ ਕੀ ਹੈ, ਇਸ ਦੇ ਲਈ ਉਪਾਅ ਕਰੋ। ਤੁਸੀਂ ਉਪਾਅ ਇਹ ਕਰਨਾ ਹੈ ਕਿ ਤੁਰੰਤ ਕਿਸੇ ਵੀ ਨੇੜਲੇ ਨਾਗ ਦੇਵਤਾ ਜਾਂ ਸਰਪ ਦੇਵਤਾ ਦੇ ਮੰਦਰ ਜਾਓ, ਉੱਥੇ ਨਾਰੀਅਲ ਚੜਾਓ, ਥੋੜ੍ਹਾ ਜਿਹਾ ਦੁੱਧ ਚੜਾਓ ਤੇ ਸ਼ਰਧਾ ਦੇ ਨਾਲ ਮਾਫੀ ਮੰਗੋ।
ਇਹ ਸਧਾਰਨ ਜਿਹਾ ਉਪਾਅ ਨਕਾਰਾਤਮਕ ਊਰਜਾ ਨੂੰ ਰੋਕ ਦੇਵੇਗਾ ਤੇ ਨਾਗ ਦੇਵਤਾ ਦੀ ਕਿਰਪਾ ਦੇ ਨਾਲ ਤੁਸੀਂ ਸੁਰੱਖਿਅਤ ਰਹੋਗੇ। ਇਸ ਤੋਂ ਇਲਾਵਾ ਹੁਣ ਸੁਪਨੇ ਦੇ ਵਿੱਚ ਛੋਟੇ ਬੱਚਿਆਂ ਨੂੰ ਵੇਖਣਾ। ਆਓ ਸਭ ਤੋਂ ਸ਼ੁਭ ਸੰਕੇਤ ਦੇ ਬਾਰੇ ਗੱਲ ਕਰੀਏ ਕਿ ਜੇਕਰ ਤੁਸੀਂ ਆਪਣੇ ਸੁਪਨੇ ਦੇ ਵਿੱਚ ਇੱਕ ਛੋਟਾ ਲੜਕਾ ਜਾਂ ਛੋਟੀ ਲੜਕੀ ਨੂੰ ਦੇਖਦੇ ਹੋ, ਤਾਂ ਸਮਝ ਲਓ ਕਿ ਬਹੁਤ ਹੀ ਜਲਦੀ ਤੁਹਾਡੇ ਜੀਵਨ ਦੇ ਵਿੱਚ ਕੋਈ ਬਹੁਤ ਚੰਗੀ ਖਬਰ ਆਉਣ ਵਾਲੀ ਹੈ। ਇਹ ਖੁਸ਼ਖਬਰੀ ਇੱਕ ਨਵੀਂ ਸ਼ੁਰੂਆਤ ਤੇ ਪਰਮਾਤਮਾ ਦੀ ਵਿਸ਼ੇਸ਼ ਕਿਰਪਾ ਦਾ ਸੰਕੇਤ ਹੈ। ਇਹ ਸੁਪਨਾ ਇਹ ਵੀ ਦੱਸਦਾ ਹੈ ਕਿ ਤੁਹਾਡੀ ਕਿਸਮਤ ਹੁਣ ਮੁਸਕਰਾ ਰਹੀ ਹੈ, ਤੁਹਾਡੇ ਜੀਵਨ ਦੀ ਹਨੇਰੀ ਰਾਤ ਹੁਣ ਖਤਮ ਹੋਣ ਵਾਲੀ ਹੈ। ਸੁਪਨੇ ਵਿੱਚ ਉਚਾਈ ਤੋਂ ਡਿੱਗਣਾ ਇੱਕ ਅਜਿਹਾ ਸੁਪਨਾ ਹੈ ਜੋ ਅਕਸਰ ਲੋਕਾਂ ਨੂੰ ਡਰਾਉਂਦਾ ਹੈ, ਪਰ ਅਸਲ ਵਿੱਚ ਬਹੁਤ ਸ਼ੁਭ ਹੁੰਦਾ ਹੈ। ਜੇਕਰ ਤੁਸੀਂ ਆਪਣੇ ਸੁਪਨੇ ਵਿੱਚ ਆਪਣੇ ਆਪ ਨੂੰ ਉਚਾਈ ਤੋਂ ਡਿੱਗਦੇ ਦੇਖਦੇ ਹੋ, ਜਿਵੇਂ ਕਿ ਛੱਤ ਤੋਂ, ਪਹਾੜ ਤੋਂ ਜਾਂ ਫਿਰ ਉੱਚੀ ਇਮਾਰਤ ਤੋਂ, ਤਾਂ ਤੁਸੀਂ ਬਿਲਕੁਲ ਵੀ ਨਾ ਘਬਰਾਓ। ਇਹ ਇੱਕ ਸੰਕੇਤ ਹੈ ਕਿ ਤੁਹਾਡਾ ਮਨ ਅਣਜਾਣ ਉਚਾਈਆਂ ਦੇ ਵੱਲ ਵਧ ਰਿਹਾ ਹੈ। ਸੁਪਨੇ ਵਿੱਚ ਤੁਸੀਂ ਜਿਸ ਗਤੀ ਨਾਲ ਮਹਿਸੂਸ ਕਰ ਰਹੇ ਹੋ, ਉਹ ਅਸਲ ਵਿੱਚ ਤੁਹਾਨੂੰ ਪ੍ਰੇਰਿਤ ਕਰੇਗੀ ਤੇ ਤੁਸੀਂ ਇੱਕ ਬਹੁਤ ਉੱਚੇ ਅਹੁਦੇ ਤੇ ਪਹੁੰਚ ਜਾਓਗੇ। ਸੁਪਨੇ ਦੇ ਵਿੱਚ ਖੂਨ ਅਸਲ ਜੀਵਨ ਵਿੱਚ ਤਰੱਕੀ ਦਾ ਪ੍ਰਤੀਕ ਹੈ। ਜੇਕਰ ਤੁਸੀਂ ਆਪਣੇ ਸੁਪਨੇ ਵਿੱਚ ਖੂਨ ਵਗਦਾ ਦੇਖ ਰਹੇ ਹੋ, ਭਾਵੇਂ ਉਹ ਤੁਹਾਡੇ ਸਰੀਰ ਦੇ ਵਿੱਚੋਂ ਹੋਵੇ ਜਾਂ ਕਿਸੇ ਹੋਰ ਤੋਂ, ਤਾਂ ਇਸ ਨੂੰ ਇੱਕ ਗੰਭੀਰ ਚੇਤਾਵਨੀ ਵੀ ਮੰਨਿਆ ਜਾਂਦਾ ਹੈ। ਇਹ ਇਸ ਗੱਲ ਦਾ ਸੰਕੇਤ ਹੋ ਸਕਦਾ ਹੈ ਕਿ ਤੁਹਾਡੇ ਜੀਵਨ ਵਿੱਚ ਕਿਸੇ ਧੋਖੇ, ਦੁਰਘਟਨਾ ਜਾਂ ਸਿਹਤ ਸਮੱਸਿਆਵਾਂ ਦਾ ਖਤਰਾ ਹੈ। ਕੀ ਕਰਨਾ ਚਾਹੀਦਾ ਹੈ? ਮਾਂ ਦੁਰਗਾ ਦੀ ਪੂਜਾ ਕਰੋ, ਮੰਗਲਵਾਰ ਜਾਂ ਸ਼ਨੀਵਾਰ ਨੂੰ ਲਾਲ ਕੱਪੜੇ ਦਾ ਦਾਨ ਕਰੋ, ਖੂਨ ਦਾਨ ਕਰੋ ਜਾਂ ਸਿਹਤ ਸੰਭਾਲ ਨਾਲ ਸੰਬੰਧਿਤ ਕਿਸੇ ਗਰੀਬ ਵਿਅਕਤੀ ਦੀ ਮਦਦ ਕਰੋ। ਸੁਪਨੇ ਦੇ ਵਿੱਚ ਕਿਸੇ ਮਰੇ ਹੋਏ ਵਿਅਕਤੀ ਦੇ ਨਾਲ ਗੱਲ ਕਰੋ। ਜੇਕਰ ਤੁਸੀਂ ਸੁਪਨੇ ਵਿੱਚ ਕਿਸੇ ਮਰੇ ਹੋਏ ਵਿਅਕਤੀ ਦੇ ਨਾਲ ਗੱਲ ਕਰਦੇ ਹੋ, ਤਾਂ ਇਹ ਇੱਕ ਡੂੰਘਾ ਤੇ ਰਹੱਸਮਈ ਸੰਕੇਤ ਹੈ। ਜੇਕਰ ਉਹ ਵਿਅਕਤੀ ਤੁਹਾਡੇ ਤੋਂ ਕੁਝ ਮੰਗ ਰਿਹਾ ਹੈ, ਜਿਵੇਂ ਕਿ ਭੋਜਨ, ਕੱਪੜੇ, ਪਾਣੀ ਜਾਂ ਕੋਈ ਹੋਰ ਚੀਜ਼, ਤਾਂ ਇਹ ਇੱਕ ਅਜਿਹਾ ਸੰਕੇਤ ਹੈ ਕਿ ਉਸ ਦੀ ਆਤਮਾ ਅਜੇ ਵੀ ਸ਼ਾਂਤੀ ਵਿੱਚ ਨਹੀਂ ਹੈ। ਤੇ ਕੀ ਕਰਨਾ? ਉਸ ਦੇ ਨਾਮ ਤੇ ਪਿੰਡ ਦਾਨ ਜਾਂ ਸ਼ਰਧਾ ਕਰੋ, ਕਿਸੇ ਬ੍ਰਾਹਮਣ ਨੂੰ ਭੋਜਨ ਖਵਾਓ ਤੇ ਭਗਵਾਨ ਵਿਸ਼ਨੂੰ ਦੇ ਓਮ ਨਮੋ ਭਗਵਤੇ ਵਾਸੁਦੇਵਾਏ ਮੰਤਰ ਦਾ ਜਾਪ ਕਰੋ।
ਅਜਿਹਾ ਕਰਨ ਦੇ ਨਾਲ ਆਤਮਾ ਨੂੰ ਸ਼ਾਂਤੀ ਮਿਲਦੀ ਹੈ ਤੇ ਤੁਹਾਡੀ ਆਤਮਾ ਅਜੇ ਵੀ ਸ਼ਾਂਤੀ ਵਿੱਚ ਨਹੀਂ ਹੈ, ਜ਼ਿੰਦਗੀ ਵਿੱਚ ਚੱਲ ਰਹੀਆਂ ਰੁਕਾਵਟਾਂ ਵੀ ਦੂਰ ਹੋ ਜਾਂਦੀਆਂ ਨੇ। ਸੁਪਨੇ ਦੇ ਵਿੱਚ ਤੂਫਾਨ, ਗਰਜ ਜਾਂ ਮੀਂਹ ਦੇਖਣਾ। ਜੇਕਰ ਤੁਸੀਂ ਸੁਪਨੇ ਦੇ ਵਿੱਚ ਤੇਜ਼ ਤੂਫਾਨ, ਭਾਰੀ ਮੀਂਹ ਜਾਂ ਮੀਂਹ ਦੇਖਦੇ ਹੋ ਤਾਂ ਇਹ ਇੱਕ ਅਜਿਹਾ ਸੰਕੇਤ ਹੈ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਵੱਡਾ ਬਦਲਾਅ ਆਉਣ ਵਾਲਾ ਹੈ। ਇਹ ਬਦਲਾਅ ਡਰਾਉਣਾ ਲੱਗ ਸਕਦਾ ਹੈ, ਪਰ ਅਕਸਰ ਅਜਿਹਾ ਹੁੰਦਾ ਹੈ ਕਿ ਜਦੋਂ ਪੁਰਾਣਾ ਹਟ ਜਾਂਦਾ ਹੈ ਤਾਂ ਹੀ ਨਵਾਂ ਆ ਸਕਦਾ ਹੈ। ਕੀ ਕਾਰਨ? ਭਗਵਾਨ ਸ਼ਿਵ ਦੀ ਪੂਜਾ ਕਰੋ, ਓਮ ਨਮः ਸ਼ਿਵਾਏ ਮੰਤਰ ਦਾ ਜਾਪ ਕਰੋ ਤੇ ਚਿੱਟੇ ਫੁੱਲਾਂ ਨੂੰ ਪਾਣੀ ਵਿੱਚ ਤੈਰੋ। ਇਹ ਸੁਪਨਾ ਦੱਸਦਾ ਹੈ ਕਿ ਤੁਹਾਡਾ ਜੀਵਨ ਇੱਕ ਨਵੀਂ ਦਿਸ਼ਾ ਵੱਲ ਵਧ ਰਿਹਾ ਹੈ। ਤੁਸੀਂ ਬਿਲਕੁਲ ਵੀ ਨਾ ਡਰੋ, ਇਸ ਨੂੰ ਸਵੀਕਾਰ ਕਰੋ। ਸੁਪਨੇ ਵਿੱਚ ਉੱਡਣਾ। ਜੇਕਰ ਤੁਸੀਂ ਆਪਣੇ ਸੁਪਨੇ ਦੇ ਵਿੱਚ ਆਪਣੇ ਆਪ ਨੂੰ ਅਸਮਾਨ ਵਿੱਚ ਉੱਡਦੇ ਹੋਏ ਦੇਖਦੇ ਹੋ ਤਾਂ ਇਹ ਇੱਕ ਸ਼ਾਨਦਾਰ ਤੇ ਸ਼ੁਭ ਸੰਕੇਤ ਹੈ। ਇਹ ਵੀ ਦੱਸਦਾ ਹੈ ਕਿ ਤੁਹਾਡਾ ਆਤਮ ਵਿਸ਼ਵਾਸ ਬਹੁਤ ਉੱਚਾ ਹੈ ਤੇ ਬ੍ਰਹਿਮੰਡ ਤੁਹਾਨੂੰ ਇੱਕ ਨਵੀਂ ਉਚਾਈ ਦੇਣ ਵਾਲਾ ਹੈ। ਇਹ ਤਰੱਕੀ, ਪ੍ਰਤਿਸ਼ਠਾ ਵਿੱਚ ਵਾਧੇ ਤੇ ਅੱਠ ਸ਼ਕਤੀਆਂ ਦੇ ਜਾਗਣ ਦਾ ਸੰਕੇਤ ਹੈ। ਤੇ ਕੀ ਕਰਨਾ ਚਾਹੀਦਾ? ਹਰ ਰੋਜ਼ ਸਵੇਰੇ ਉੱਠ ਕੇ ਸੂਰਜ ਨੂੰ ਪਾਣੀ ਚੜਾਓ ਤੇ ਗਾਇਤਰੀ ਮੰਤਰ ਦਾ 11 ਵਾਰ ਜਾਪ ਕਰੋ। ਇਹ ਤੁਹਾਡੇ ਆਤਮ ਵਿਸ਼ਵਾਸ ਤੇ ਕਿਸਮਤ ਨੂੰ ਮਜ਼ਬੂਤ ਕਰੇਗਾ। ਸੁਪਨੇ ਦੇ ਵਿੱਚ ਮੰਦਰ ਦੇਖਣਾ। ਜੇਕਰ ਤੁਸੀਂ ਆਪਣੇ ਸੁਪਨੇ ਵਿੱਚ ਕੋਈ ਮੰਦਰ ਦੇਖਦੇ ਹੋ, ਭਾਵੇਂ ਉਹ ਖਾਲੀ ਹੋਵੇ ਜਾਂ ਸਜਾਇਆ ਹੋਇਆ ਹੋਵੇ, ਤਾਂ ਸਮਝੋ ਕਿ ਪਰਮਾਤਮਾ ਖੁਦ ਤੁਹਾਨੂੰ ਬੁਲਾ ਰਿਹਾ ਹੈ। ਇਹ ਇਸ ਗੱਲ ਦਾ ਸੰਕੇਤ ਹੈ ਕਿ ਤੁਹਾਡੇ ਜੀਵਨ ਦੇ ਵਿੱਚ ਇੱਕ ਵੱਡਾ ਬਦਲਾਅ ਹੋਣ ਵਾਲਾ ਹੈ, ਅਧਿਆਤਮਿਕ ਊਰਜਾ ਪ੍ਰਵੇਸ਼ ਕਰਨ ਵਾਲੀ ਹੈ। ਇਹ ਸੁਪਨਾ ਦੱਸਦਾ ਹੈ ਕਿ ਤੁਹਾਡੇ ਉੱਤੇ ਬ੍ਰਹਮ ਅਸੀਸਾਂ ਦੀ ਵਰਖਾ ਹੋਣ ਵਾਲੀ ਹੈ। ਤੇ ਸਾਨੂੰ ਕਰਨਾ ਕੀ ਚਾਹੀਦਾ ਹੈ? ਨਜ਼ਦੀਕੀ ਮੰਦਰ ਦੇ ਵਿੱਚ ਜਾਓ, ਪ੍ਰਾਰਥਨਾ ਕਰੋ, ਪਰਮਾਤਮਾ ਦਾ ਧੰਨਵਾਦ ਕਰੋ ਤੇ ਘੱਟੋ ਘੱਟ 5 ਲੋੜਵੰਦਾਂ ਨੂੰ ਭੋਜਨ ਜਾਂ ਕੱਪੜੇ ਦਾ ਦਾਨ ਕਰੋ। ਸੁਪਨੇ ਦੇ ਵਿੱਚ ਮੀਂਹ ਦੇਖਣਾ। ਜੇਕਰ ਤੁਸੀਂ ਸੁਪਨੇ ਦੇ ਵਿੱਚ ਭਾਰੀ ਮੀਂਹ ਜਾਂ ਹਲਕੀ ਬੂੰਦਾਬਾਂਦੀ ਦੇਖਦੇ ਹੋ ਤਾਂ ਇਹ ਸ਼ੁੱਧਤਾ, ਅਸੀਸਾਂ ਤੇ ਇੱਛਾਵਾਂ ਦੀ ਪੂਰਤੀ ਦਾ ਸੰਕੇਤ ਹੈ। ਮੀਂਹ ਦਾ ਸੁਪਨਾ ਦੱਸਦਾ ਹੈ ਕਿ ਤੁਹਾਡੇ ਜੀਵਨ ਦੀ ਗਰਮੀ ਖਤਮ ਹੋਣ ਵਾਲੀ ਹੈ ਤੇ ਹੁਣ ਰਾਹਤ ਦਾ ਸਮਾਂ ਸ਼ੁਰੂ ਹੋ ਰਿਹਾ ਹੈ। ਤੇ ਸਾਨੂੰ ਕਰਨਾ ਕੀ ਚਾਹੀਦਾ ਹੈ? ਸ਼ਿਵਲਿੰਗ ਤੇ ਪਾਣੀ ਚੜਾਓ ਤੇ ਆਪਣੇ ਮਨ ਵਿੱਚ ਕਹੋ, ਹੇ ਭਗਵਾਨ ਸ਼ਿਵ, ਮੇਰੇ ਜੀਵਨ ਦੀ ਗਰਮੀ ਨੂੰ ਠੰਡਾ ਕਰੋ। ਹੁਣ ਤੁਸੀਂ ਜਾਣਦੇ ਹੋ ਕਿ ਸਵੇਰੇ 3 ਵਜੇ ਤੋਂ ਸਵੇਰੇ 5 ਵਜੇ ਨੀਂਦ ਤੋਂ ਜਾਗਣਾ ਕੋਈ ਆਮ ਗੱਲ ਨਹੀਂ। ਇਹ ਉਹ ਸਮਾਂ ਹੈ ਜਦੋਂ ਪਰਮਾਤਮਾ, ਬ੍ਰਹਿਮੰਡ, ਤੁਹਾਡੇ ਪੂਰਵਜ ਤੇ ਅਦਿੱਖ ਸ਼ਕਤੀਆਂ ਤੁਹਾਨੂੰ ਕੁਝ ਦੱਸਣਾ ਚਾਹੁੰਦੀਆਂ ਨੇ, ਤੁਹਾਨੂੰ ਚੇਤਾਵਨੀ ਦੇਣਾ ਚਾਹੁੰਦੀਆਂ ਨੇ ਜਾਂ ਤੁਹਾਨੂੰ ਆਸ਼ੀਰਵਾਦ ਦੇਣਾ ਚਾਹੁੰਦੀਆਂ ਨੇ। ਨੀਂਦ ਦਾ ਹਰ ਟੁੱਟਣਾ ਜਾਂ ਤਾਂ ਇੱਕ ਪ੍ਰੀਖਿਆ ਹੈ ਜਾਂ ਇੱਕ ਮੌਕਾ। ਹੁਣ ਇਹ ਤੁਹਾਡੇ ਤੇ ਨਿਰਭਰ ਕਰਦਾ ਹੈ ਕਿ ਤੁਸੀਂ ਉਸ ਸੰਕੇਤ ਨੂੰ ਨਜ਼ਰਅੰਦਾਜ਼ ਕਰਦੇ ਹੋ ਜਾਂ ਫਿਰ ਇਸ ਸੰਕੇਤ ਨੂੰ ਸਮਝਦੇ ਹੋ। ਇਹ ਤੁਹਾਡੇ ਤੇ ਡਿਪੈਂਡ ਹੈ। ਹਾਂਜੀ, ਇਹ ਸੀ ਜੀ ਆਪਣੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਛੋਟੀ ਜਿਹੀ ਜਾਣਕਾਰੀ ਤੇ ਛੋਟੇ ਛੋਟੇ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸੇ ਨੇ। ਜੇਕਰ ਤੁਹਾਡੀ ਵੀ 3 ਤੋਂ 5 ਵਜੇ ਦੇ ਵਿੱਚ ਅੱਖ ਖੁੱਲ੍ਹਦੀ ਹੈ ਤਾਂ ਅੱਜ ਦੀ ਇਸ ਵੀਡੀਓ ਨੂੰ ਤੁਸੀਂ ਜ਼ਰੂਰ ਦੇਖਿਓ, ਕਿਉਂਕਿ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ। ਹਾਂਜੀ, ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਕਰਿਆ ਕਰੋ, ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।